ਆਰਥਿਕਤਾ ਬਹੁਤ ਵੱਡੀ ਮਾਰ ਹੈ। ਸੋ ਸਾਡੇ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਸਾਡੇ 'ਚ ਮੌਕਾ ਮਿਲ ਜੇ ਬਸ। ਚੜ੍ਹਦੇ ਨੂੰ ਸਲਾਮਾਂ ਨੇ, ਪਰ ਉਹਨਾਂ ਨੂੰ ਜਿੱਤਣ ਜੋਗੇ ਤਾਂ ਕਰੀਏ ਨਾ ਪਹਿਲਾਂ ਆਪਾਂ। ਆਪਾਂ ਉਹਨਾਂ ਨੂੰ ਉਹ ਗੱਦੇ ਤਾਂ ਦੇਈਏ ਜਿਹਦੇ ਤੇ ਕੁਸ਼ਤੀ ਹੁੰਦੀ ਹੈ। ਅਸੀਂ ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਹਾਂ, ਉੱਥੇ ਗੱਦੇ ਹੋਰ ਨੇ, ਗ੍ਰਿਪ ਹੀ ਨਹੀਂ ਬਣਦੀ ਉਸ ਦੀ। ਅਸੀਂ ਕਿਹਾ ਅੱਠ ਅੱਠ ਲੱਖ ਰੁਪਏ ਏਸ਼ੀਆ ਨੂੰ, ਪੰਦਰਾਂ ਲੱਖ ਓਲੰਪਿਕ ਵਾਲਿਆਂ ਨੂੰ ਤਿਆਰੀ ਕਰਨ ਦਾ ਦੇਈਏ ਪਹਿਲਾਂ, ਜਿੱਤਣ ਜੋਗੇ ਤਾਂ ਕਰੋ ਨਾ ਪਹਿਲਾਂ।
ਪੰਜਾਬ ਸਰਕਾਰ ਵੱਲੋਂ ਜੋ ਵਾਅਦੇ ਕੀਤੇ ਸੀ ਸਰਕਾਰ ਨੇ, ਉਹ ਵਾਅਦੇ ਸਰਕਾਰ ਵੱਲੋਂ ਪੂਰੇ ਹੋਏ ਜਾਂਦੇ ਨੇ। ਗੱਲ ਕਰੀਏ ਜਲੰਧਰ ਦੇ ਲੋਕਲ ਬੋਡੀ ਮੰਤਰੀ ਵੱਲੋਂ ਵੀ ਅੱਜ ਜਲੰਧਰ ਦੇ ਵਿੱਚ ਵੱਡਾ ਤੋਹਫਾ ਕਿਹੜਾ ਦੇ ਦਿੱਤਾ ਗਿਆ। ਪਾਰਕਾਂ ਦਾ ਕਿਹੜਾ ਮੇਨਟੇਨੈਂਸ ਦਾ ਪੈਸਾ, ਉਹ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ। ਸਾਡੇ ਨਾਲ ਲੋਕਲ ਬੋਡੀ ਮੰਤਰੀ ਬਲਕਾਰ ਸਿੰਘ ਜੀ, ਆਪਾਂ ਗੱਲਬਾਤ ਕਰਦੇ ਹਾਂ। ਬਲਕਾਰ ਜੀ, ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਸੀ, ਉਹ ਵਾਅਦੇ ਤੇ ਸਰਕਾਰ ਪੂਰੇ ਕਰ ਦਿੱਤੇ ਗਏ। ਤੁਹਾਡੇ ਵੱਲੋਂ ਅੱਜ ਜਲੰਧਰ ਨੂੰ ਇੱਕ ਵੱਡਾ ਤੋਹਫਾ ਕਿਹੜਾ ਦੇ ਦਿੱਤਾ ਗਿਆ?
ਅੱਜ ਬਹੁਤ ਹੀ ਸਭ ਤੋਂ ਪਹਿਲਾਂ ਸੰਗਤਾਂ ਨੂੰ ਬਹੁਤ ਲੱਖ ਲੱਖ ਮੁਬਾਰਕਬਾਦ ਅ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ। ਔਰ ਜਿਹੜਾ ਅੱਜ ਅਸੀਂ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ, ਜਿਨ੍ਹਾਂ ਨੇ ਦੇਸ਼ ਦੇ ਸੰਵਿਧਾਨ ਨੂੰ ਬਣਾਇਆ ਸੀ, ਔਰ ਸਾਡੀ ਸਰਕਾਰ ਨੇ ਜਦੋਂ ਆਈ ਸੀ, ਆਉਣ ਤੋਂ ਪਹਿਲਾਂ ਜਿਹੜਾ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇਹ ਗੱਲ ਜਿਹੜਾ ਡਿਸੀਜਨ ਲਿਆ ਸੀ ਕਿ ਅਸੀਂ ਸਾਰੇ ਦਫ਼ਤਰਾਂ ਦੇ ਵਿੱਚ ਔਰ ਜਿਹੜਾ ਸ਼ਹੀਦ ਭਗਤ ਸਿੰਘ ਔਰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਤਸਵੀਰ ਲਾਵਾਂਗੇ। ਔਰ ਨਹੀਂ ਤੇ ਪਹਿਲਾਂ ਸਰਕਾਰਾਂ ਹੁੰਦੀਆਂ ਸੀਗੀਆਂ, ਉਹ ਮੁੱਖ ਮੰਤਰੀ ਦੀਆਂ ਤਸਵੀਰਾਂ ਲਾਉਂਦੀਆਂ ਸੀ, ਮਿਨਿਸਟਰ ਲਾਉਂਦੇ ਸੀਗੇ, ਲੇਕਿਨ ਨਹੀਂ, ਲੇਕਿਨ ਬਹੁਤ ਵੱਡਾ ਫੈਸਲਾ ਲਿਆ। ਅੱਜ ਪੂਰੇ ਪੰਜਾਬ ਦੇ ਅੰਦਰ ਜਿਹੜਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਔਰ ਸ਼ਹੀਦ ਭਗਤ ਸਿੰਘ ਦੀ ਤਸਵੀਰ ਅ, ਸਾਡੇ ਦਫ਼ਤਰਾਂ ਦੇ ਵਿੱਚ ਲੱਗੀ ਹੋਈ ਆ। ਸੋ ਅੱਜ ਅਸੀਂ ਇਹ ਜਿਹੜਾ ਇਸੇ ਅ, ਮ, ਜੋ ਮੁੱਖ ਮੰਤਰੀ ਸਾਹਿਬ ਦੇ ਫੈਸਲੇ, ਚੰਗੇ ਫੈਸਲੇ ਨੂੰ ਅੱਗੇ ਵਧਾਉਂਦੇ ਹੋਏ ਔਰ ਜਿਹੜਾ ਅੱਜ ਅਸੀਂ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦਾ, ਥੋੜ੍ਹੇ ਦਿਨ ਪਹਿਲਾਂ ਹੀ ਮੇਰੇ ਤੋਂ ਇੱਥੋਂ ਸੰਗਤਾਂ ਆਈਆਂ ਸੀਗੀਆਂ, ਅ, ਸਾਡੇ ਪਰਮਜੀਤ ਮਹੇਸ਼ ਜੀ, ਉਹਨਾਂ ਦੀ ਸਾਰੀ ਟੀਮ ਆਈ ਸੀਗੀ। ਉਹਨਾਂ ਨੇ ਜਦੋਂ ਪਾਰਕ ਵਿਖਾਈ ਤਾਂ ਬਹੁਤ ਹੀ ਅ, ਜਿਹੜਾ ਅ, ਪਾਰਕ ਦੇ ਵਿੱਚ ਬਹੁਤ ਅੱਛਾ ਨਹੀਂ ਸੀ ਲੱਗਾ ਮੈਨੂੰ, ਕਾਫੀ ਪਲਾਂਟੇਸ਼ਨ ਖਰਾਬ ਸੀਗੀ, ਸੜਕਾਂ ਟੁੱਟੀਆਂ ਹੋਈਆਂ ਸੀ ਪਾਰਕਿੰਗ ਦੇ ਵਿੱਚ। ਤਾਂ ਅਸੀਂ ਜਿਹੜਾ ਡਿਸੀਜਨ ਲਿਆ, ਇਮੀਡੀਏਟਲੀ ਅਸੀਂ ਜਿਹੜਾ ਅਫਸਰ ਬੁਲਾ ਕੇ ਦਾ ਐਸਟੀਮੇਟ ਬਣਾ ਕੇ ਇੱਕ ਕਰੋੜ ਚੌਦਾਂ ਲੱਖ ਰੁਪਇਆ ਸੈਂਕਸ਼ਨ ਕੀਤਾ ਔਰ ਇਹਦਾ ਜਿਹੜਾ ਅ, ਦੋ ਚਾਰ ਦਿਨ ਦੇ ਵਿੱਚ ਤੁਹਾਨੂੰ ਸ਼ੁਰੂ ਹੋ ਜਾਏਗਾ ਉਦਘਾਟਨ ਕਰ ਦਿੱਤਾ ਹੈਗਾ। ਇਸ ਦੇ ਨਾਲ ਨਾਲ ਅਸੀਂ ਅੱਜ ਅ, ਢਾਈ ਕਰੋੜ ਦੇ ਕਰੀਬ ਜਿਹੜਾ ਅਸੀਂ ਇੱਕ ਟਿਊਬਵੈੱਲ ਨਿਊ ਗ੍ਰੀਨ ਪਾਰਕ ਦੇ ਵਿੱਚ ਔਰ ਉੱਥੇ ਦੀਆਂ ਬੋਰਡ ਵਾਸਤੇ, ਪਾਣੀ ਵਾਸਤੇ ਉਹ ਵੀ ਸੈਂਕਸ਼ਨ ਕੀਤਾ ਹੈਗਾ। ਉਹ ਜਿਹੜਾ ਅ, ਅ, ਉਦਘਾਟਨ ਕਰ ਦਿੱਤਾ ਹੈਗਾ, ਉਹ ਵੀ ਟੈਂਡਰ ਹੋ ਗਿਆ, ਉਹ ਵੀ ਕੰਮ ਜਿਹੜਾ ਸ਼ੁਰੂਆਤ ਹੋ ਗਈ ਆ। ਸੋ ਇਸ ਕਰਕੇ ਲਗਭਗ ਪੌਣੇ ਚਾਰ ਕਰੋੜ ਰੁਪਏ ਦੇ ਕਰੀਬ ਅਸੀਂ ਅਸੀਂ
ਪਹਿਲੀ ਸਰਕਾਰ ਪਹਿਲੀਆਂ ਸਰਕਾਰਾਂ ਵੱਲੋਂ ਇਹ ਪਾਰਕ ਬਣਾਇਆ ਗਿਆ, ਉਸ ਦਾ ਧਿਆਨ ਨਹੀਂ ਰੱਖਿਆ ਗਿਆ। ਤੁਹਾਡੇ ਵੱਲੋਂ ਇਮੀਡੀਏਟਲੀ ਦੇ ਦੋ ਦਿਨਾਂ ਦੇ ਵਿੱਚ ਕਿਹੜਾ ਟੈਂਡਰ ਨੂੰ ਪਾਸ ਕਰ ਦਿੱਤਾ ਜਾਂਦਾ ਤੇ ਕਰੋੜਾਂ ਦੀ ਕਿਹੜੀ ਰਾਸ਼ੀ ਆ ਉਹ ਪਾਰਕ ਨੂੰ ਦੇ ਦਿੱਤੀ ਜਾਂਦੀ।
ਕਿਉਂਕਿ ਅਸੀਂ ਜਿਹੜੇ ਲੋਕ ਆ, ਸਾਡੀ ਪਾਰਟੀ ਆ, ਸਾਡੇ ਮੁੱਖ ਮੰਤਰੀ ਸਾਹਿਬ ਹੈ, ਡਾਊਨ ਟੂ ਅਰਥ ਹੈ।
ਅਸੀਂ ਲੋਕ ਜ਼ਮੀਨੀ ਆ, ਅਸੀਂ ਜ਼ਮੀਨ ਤੋਂ ਉੱਪਰ ਆਏ ਹੈਗੇ ਹਾਂ। ਸਾਨੂੰ ਪਤਾ ਕਿ ਸਾਡੀਆਂ ਆਸਥਾ ਜਾਂ ਕਿੱਥੇ ਜੁੜੀਆਂ। ਸਾਨੂੰ ਪਤਾ ਵੀ ਸਾਡੇ ਦੇਸ਼ ਦਾ ਸੰਵਿਧਾਨ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਜਿਨ੍ਹਾਂ ਨੇ ਬਣਾਇਆ ਸੀ, ਅਸੀਂ ਉਹਨਾਂ ਦੀ ਬਦੌਲਤ ਇੱਕ ਸਾਨੂੰ ਉਹਨਾਂ ਰਾਈਟ ਦਿੱਤਾ ਸੀ, right to vote, right to speech, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਖੜ੍ਹੇ ਹਾਂ। ਲੇਕਿਨ ਸਾਡਾ ਫਰਜ਼ ਬਣਦਾ, ਕਿਉਂਕਿ ਪਹਿਲੋਂ ਇਹ ਵੀ ਫੈਸਲਾ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਸਿੰਘ ਮਾਨ ਨੇ ਲਿਆ ਸੀ ਕਿ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਤਸਵੀਰਾਂ ਜਿਹੜੀਆਂ ਦਫ਼ਤਰਾਂ ਵਿੱਚ ਲਾਣੀਆਂ, ਪਰ ਉਸ ਗੱਲ ਨੂੰ ਅੱਗੇ ਵਧਾਉਂਦਿਆਂ ਅਸੀਂ ਸਾਡੇ ਆਪਣੇ ਨੇਤਾ ਸੀਨੀਅਰ ਦੀ ਸੋਚ ਨੂੰ ਲੈ ਕੇ ਅਸੀਂ ਉਹਨਾਂ ਨੂੰ ਅਸਿਸਟ ਕਰਦੇ ਹੋਏ ਅਸੀਂ ਵੀ ਇਸ ਚੀਜ਼ ਨੂੰ ਸੋਚਿਆ ਕਿ ਭਾਈ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਪਾਰਕ ਬਹੁਤ ਅੱਛੀ ਹੋਣੀ ਚਾਹੀਦੀ ਹੈ, ਤਾਂ ਕਿ ਉਹਨਾਂ ਦੇਸ਼ ਦਾ ਜਿਨ੍ਹਾਂ ਨੇ ਇੱਕ ਸੰਵਿਧਾਨ ਬਣਾਇਆ, ਜਿਸ ਦੀ ਬਦੌਲਤ ਅੱਜ ਦੇਸ਼ ਸਾਡਾ ਚੱਲ ਰਿਹਾ, ਤਾਂ ਉਹਨਾਂ ਦਾ ਮਾਨ ਸਨਮਾਨ ਹੋਣਾ ਚਾਹੀਦਾ।
ਇਹ ਜਲੰਧਰ 'ਚ ਨੰਬਰ ਵਨ ਤੇ ਹੋਏਗਾ ਕਿਹੜਾ ਪਾਰਕ ਹੈ, ਕਿੰਨੀ ਜਲਦੀ?
ਬਹੁਤ ਵਧੀਆ ਜਲਦੀ ਵੇਖੋ, ਇਹ ਤਾਂ ਇੱਕ ਇਹਦਾ ਹੋ ਗਿਆ ਟੈਂਡਰ ਵਗੈਰਾ, ਇਹਦਾ ਕੰਮ ਵਰਕ ਆਰਡਰ ਵੀ ਹੋ ਗਿਆ ਔਰ ਇਹ ਬਹੁਤ ਜਲਦੀ ਅਸੀਂ ਇਹਨੂੰ ਤਿਆਰ ਕਰਵਾਵਾਂਗੇ।
ਇਹ ਜਲੰਧਰ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਸਟਰੀਟ ਲਾਈਟਾਂ ਦੀ ਆ ਰਹੀ ਹੈ। ਤੁਹਾਡੇ ਵੱਲੋਂ ਲਗਾਤਾਰ ਅਫਸਰਾਂ ਦੇ ਨਾਲ ਟਾਈ ਅਪ ਕਰਕੇ ਜਿਹੜੇ ਉਹ ਕੰਮ ਵੀ ਕੀਤੇ ਜਾਂਦੇ, ਇੱਕ ਪਾਸੋਂ ਲੱਗਦਾ ਨਹੀਂ ਇਹ ਢਿੱਲ ਜਿਹੜੀ ਅਫਸਰਾਂ ਵੱਲੋਂ ਕੀਤੀ ਜਾਂਦੀ, ਇਸ ਦੇ ਵਿੱਚ ਕਦੋਂ ਤੱਕ ਜਲੰਧਰ ਨੂੰ ਕਿਹੜਾ ਤੋਹਫ਼ਾ ਹੈ?
ਅਸੀਂ ਵੱਧ ਤੋਂ ਵੱਧ ਇਹ ਇੱਕ ਹਫ਼ਤੇ ਦੀ ਗੱਲ ਹੈ ਜੀ, ਅਸੀਂ ਲਾਈਟਨਿੰਗ ਵਾਸਤੇ ਬਹੁਤ ਅੱਛਾ ਦੁਬਾਰਾ ਨਵੇਂ ਸਿਰੋਂ ਕਰ ਰਹੇ ਹਾਂ, ਕਿਉਂਕਿ ਪਹਿਲਾਂ ਥੋੜ੍ਹਾ ਜਿਹਾ ਇਹਦੇ ਲਿਟੀਗੇਸ਼ਨ ਚੱਲਦੀ ਸੀਗੀ, ਉਸ ਲਿਟੀਗੇਸ਼ਨ ਨੂੰ ਦੂਰ ਕਰਕੇ ਅਸੀਂ ਕਰ ਰਹੇ ਹਾਂ, ਕਿਉਂਕਿ ਐਕਚੁਅਲੀ ਪਹਿਲੋਂ ਕਬਲੇ ਜਿਹੜਾ ਅਸੀਂ ਕਿਸੇ ਨੇ ਧਿਆਨ ਨਹੀਂ ਦਿੱਤਾ ਹੈਗਾ, ਅਸਲੀ ਗੱਲ ਇਹ ਹੋਈ ਹੈ। ਸੋ ਇਸ ਕਰਕੇ ਅਸੀਂ ਲੱਗੇ ਹੋਏ ਹਾਂ, ਪਰਮਾਤਮਾ ਬਖਸ਼ਿਸ਼ ਕਰੇ, ਸੰਗਤ ਦਾ ਸਹਿਯੋਗ ਸਾਨੂੰ ਬਹੁਤ ਆ ਔਰ ਸਾਡੇ ਸਾਥੀ ਪੇਜ ਦੀ ਸਾਰੀ ਟੀਮ ਬੈਠੀ ਹੈ, ਲੱਗੇ ਹੋਏ ਸਾਰੇ।
ਇਸ ਸੜਕਾਂ ਦਾ ਜਲੰਧਰ ਦੇ ਵਿੱਚ ਤੁਹਾਡੇ ਵੱਲੋਂ ਲਗਾਤਾਰ ਤੋਹਫੇ ਤੇ ਜਲੰਧਰ ਨੂੰ ਦਿੱਤੇ ਜਾ ਰਹੇ ਨੇ, ਸੜਕਾਂ ਕਦੋਂ ਤੱਕ ਹੈ ਜਲੰਧਰ ਹੁਣ ਨੰਬਰ ਵਨ ਦੇ ਵਿੱਚ?
ਅਸੀਂ ਨਾ ਜੀ ਵੱਧ ਤੋਂ ਵੱਧ ਇਹਨੂੰ ਸ਼ੁਰੂਆਤ ਹੋ ਗਈ ਹੈ, ਲੇਕਿਨ ਵੱਧ ਤੋਂ ਵੱਧ ਇੱਕ ਮਹੀਨਾ ਲੱਗਾ ਇਸ ਇਹਦੇ ਅੰਦਰ ਅਸੀਂ ਸਾਰੀਆਂ ਸੜਕਾਂ ਜਿਹੜੀਆਂ ਠੀਕ ਕਰ ਦੇਣੀਆਂ।
ਇਹ ਜਲੰਧਰ ਨੂੰ ਹੋਰ ਕੀ ਤੁਹਾਡੇ ਵੱਲੋਂ ਮੰਤਰੀ, ਤੁਸੀਂ ਵੀ ਇਸ ਜਗ੍ਹਾ ਦੇ ਰਹਿਣ ਵਾਲੇ ਹੈਗੇ ਹੋ ਤੇ ਇਸ ਕੀ ਤੋਹਫਾ ਜਲਦੀ ਜਿਹੜਾ ਦਿੱਤਾ ਜਾ ਰਿਹਾ?
ਦੇਖੋ, ਮੈਂ ਤਾਂ ਪੂਰੇ ਪੰਜਾਬ ਦੇ ਅੰਦਰ ਸੋਚਦਾ ਹਾਂ ਕਿ ਜਿਵੇਂ ਅੰਮ੍ਰਿਤਸਰ ਹੈ, ਲੁਧਿਆਣਾ ਹੈ, ਪਟਿਆਲਾ ਹੈ, ਇਹਨਾਂ ਸ਼ਹਿਰਾਂ ਦੇ ਵਿੱਚ ਸਭ ਤੋਂ ਵੱਡਾ ਤੇ ਕੂੜੇ ਕਰਕਟ ਦਾ ਬਹੁਤ ਪਿੰਡ ਸ਼ਹਿਰਾਂ ਦੇ ਵਿੱਚ ਹੁੰਦਾ। ਐਕਚੁਅਲੀ ਉਹਦੇ 'ਚ ਮੈਂ ਮਹਿਸੂਸ ਕਰਦਾ ਕਿ ਠੀਕ ਹੈ, ਲੋਕਾਂ ਦੀਆਂ ਭਾਵਨਾਵਾਂ ਹੁੰਦੀਆਂ, ਲੋਕਾਂ ਦੀਆਂ ਪ੍ਰੋਬਲਮਸ ਵੀ ਹੁੰਦੀਆਂ, ਪਰ ਜਨਤਾ ਵੀ ਵਿੱਚ ਕਈ ਚੀਜ਼ਾਂ ਦੇ ਵਿੱਚ ਅਵੇਅਰ ਨਹੀਂ ਹੁੰਦੀ। ਕੂੜਾ ਅਨਨਸੈਸਰੀ ਜਗ੍ਹਾ ਤੇ, ਅਨਸੈਸਰੀ ਕਿਸੇ ਜਗ੍ਹਾ ਤੇ ਸੁੱਟ ਜਾਣਾ, ਉਹ ਵੀ ਮਾੜੀ ਗੱਲ ਹੁੰਦੀ ਆ। ਪਰ ਲੇਕਿਨ ਇਹਦੇ ਵਾਸਤੇ ਅਸੀਂ ਲੋਕਾਂ ਨੂੰ ਅਵੇਅਰਨੈਸ ਵੀ ਕਰ ਅਵੇਅਰ ਵੀ ਕਰ ਰਹੇ ਹਾਂ। ਐਂਡ ਦੂਜਾ ਅਸੀਂ ਜਿਹੜਾ ਇਹ ਜਿਹੜੇ ਡੰਪ ਕੂੜੇ ਦੇ ਹੈਗੇ ਪੂਰੇ ਪੰਜਾਬ ਦੇ ਅੰਦਰ, ਨਾਲ ਜਲੰਧਰ ਦੇ ਵਿੱਚ, ਮੇਰਾ ਤਾਂ ਪੂਰੇ ਪੰਜਾਬ ਨਾਲ ਹੀ ਹੈਗਾ, ਜਲੰਧਰ ਠੀਕ ਹੈ ਮੇਰਾ ਆਪਣਾ ਸ਼ਹਿਰ ਹੈਗਾ, ਲੇਕਿਨ ਕੂੜੇ ਤੇ ਅਸੀਂ ਬਹੁਤ ਜ਼ੋਰ ਦਿਆਂਗੇ ਥੋੜ੍ਹੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨੂੰ ਕਿਸ ਤਰੀਕੇ ਨਾਲ ਇਹਨੂੰ ਸੈੱਟ ਜਿਹੜਾ ਸਫਾਈ ਜਿਹੜੀ ਵਧੀਆ ਤਰੀਕੇ ਨਾਲ ਹੋ ਸਕਦੀ, ਤਾਂ ਕਿ ਲੋਕ ਵਧੀਆ ਜੀਵਨ ਬਤੀਤ।
ਲੋਕ ਪਰੇਸ਼ਾਨ ਵੀ ਹੋ ਰਹੇ ਨੇ, ਕਿਤੇ ਡੰਪ ਬਣਾਇਆ ਜਾ ਰਹੇ ਨੇ ਔਰ ਲੋਕ ਲੋਕਾਂ ਵੱਲੋਂ ਕਿਹਾ ਜਾਂਦਾ ਇੱਥੇ ਡੰਪ ਨਹੀਂ ਬਣਾਉਣਾ ਚਾਹੀਦਾ, ਤੇ ਤੁਹਾਡੇ ਵੱਲੋਂ ਤੇ ਡੰਪ ਕਿਹੜੇ ਸਰਕਾਰ ਦੀ ਜਗ੍ਹਾ, ਸਰਕਾਰੀ ਜਗ੍ਹਾ ਤੇ ਡੰਪ ਤਿਆਰ ਕੀਤੇ ਗਏ ਨੇ, ਲੋਕਾਂ ਵੱਲੋਂ ਪ੍ਰਦਰਸ਼ਨ ਵੀ ਕਿਹੜੇ ਕੀਤੇ ਜਾਂਦੇ ਨੇ?
ਜੀ ਠੀਕ ਹੈ, ਬਟ ਉਹਦੇ 'ਚ ਕਈ ਵਾਰ ਦੇਖੋ ਲਿਟੀਗੇਸ਼ਨਸ ਪੈਦਾ ਹੁੰਦੀਆਂ, ਜਿੱਦਾਂ ਇੱਧਰ ਦੀ ਗੱਲ ਚੱਲਦੀ ਹੈਗੀ ਆਪਣੇ ਫੋਲੀਵਾਲ ਦੀ ਗੱਲ ਚੱਲਦੀ ਹੈਗੀ ਹੈ, ਲੇਕਿਨ ਉਹਦੇ 'ਚ ਕੋਈ ਵੈਸੇ ਪ੍ਰੋਬਲਮ ਕੋਈ ਨਹੀਂ ਹੈਗੀ, ਬਟ ਲੋਕਾਂ ਦਾ ਲੋਕਾਂ ਦਾ ਰੋਸ ਹੁੰਦਾ, ਪਰ ਲੇਕਿਨ ਅਸੀਂ ਉਹਨੂੰ ਸੌਰਟ ਆਊਟ ਕਰਕੇ ਸਾਰਾ ਠੀਕ ਕਰਾਂਗੇ ਉਹ।
ਜਲੰਧਰ ਨੂੰ ਹੁਣ ਜਲਦੀ ਕਿਹੜਾ ਤੋਹਫਾ ਹੈ, ਜਲਦੀ ਬਲਕਾਰ ਸਿੰਘ ਵੱਲੋਂ, ਲੋਕਲ ਬੋਡੀ ਮੰਤਰੀ ਵੱਲੋਂ ਕਿਹਦਾ ਦਿੱਤਾ ਜਾ ਰਿਹਾ?
ਬਹੁਤ ਜਲਦੀ ਜੀ, ਅਸੀਂ ਸਾਰਾ ਲਗਾਤਾਰ ਹੁਣ ਵਿਦਇਨ ਵਨ ਔਰ ਦਸ ਦਸਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਸਾਰਾ ਇਹਨੂੰ ਸ਼ਹਿਰ ਨੂੰ ਬਹੁਤ ਵਧੀਆ ਤਰੀਕੇ ਨਾਲ ਇੱਕ ਸਮੂਥਲੀ ਚਲਾਉਣ ਦੀ ਸਾਰੀ ਕੋਸ਼ਿਸ਼ ਕਰਾਂਗੇ।
Thank you sir. ਇਹ ਦੇਖਿਆ ਸੀ, ਗੱਲਬਾਤ ਕੀਤੀ ਗਈ ਲੋਕਲ ਬੋਡੀ ਮੰਤਰੀ ਬਲਕਾਰ ਸਿੰਘ ਜੀ ਦੇ ਨਾਲ।
Thank
ਅੱਜ ਪੌਣੇ ਚਾਰ ਕਰੋੜ ਦਾ ਜਿਹੜਾ ਉਦਘਾਟਨ ਕੀਤਾ ਗਿਆ ਵਾ, ਜਿਸ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਕਿਹੜੇ ਉਦਘਾਟਨ ਕੀਤੇ ਗਏ ਨੇ, ਭਾਵੇਂ ਟਿਊਬਵੈੱਲ ਹੋਣ, ਭਾਵੇਂ ਸੜਕਾਂ ਹੋਣ ਤੇ ਭਾਵੇਂ ਪਾਰਕ ਦਾ ਕਿਹੜਾ ਉਦਘਾਟਨ ਆ ਉਹ ਕੀਤਾ ਗਿਆ। ਤੇ ਉਹਨਾਂ ਦਾ ਕਹਿਣਾ ਜਲੰਧਰ ਨੂੰ ਇੱਕ ਵੱਡਾ ਤੋਹਫਾ ਜਲਦੀ ਕਿਹੜਾ ਉਹ ਦਿੱਤਾ ਜਾਏਗਾ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ।